ਮੁਰਤਾਦਾ ਕਰ ਦੇਗਾ। ਕੋਈ ਨਹੀਂ, ਅਸੀਂ ਕਰਦੇ ਹਾਂ। ਕੋਈ ਇੱਕ ਨੰਬਰ ਚਾਹੀਦਾ ਜਿਹੜਾ ਕੋਈ ਉੱਥੇ ਬੰਦਾ ਹੋਵੇ ਆਪਣਾ, ਇੱਕ ਟੈਲੀਫੋਨ ਨੰਬਰ ਚਾਹੀਦਾ।
ਸਰ ਮੇਨ ਗੱਲ ਮੇਨ ਗੱਲ ਸਰ ਇਹ ਆ, ਜਿਹੜੇ ਏਜੰਟ ਆ ਨਾ, ਇਹ ਉਹਨਾਂ ਦਾ ਭਾਣਜਾ ਵਾ, ਉਹਨਾਂ ਨੇ ਭੇਜਿਆ ਵਾ ਤੇ ਉਹਨਾਂ ਨੇ ਉੱਥੇ ਬ੍ਰੇਕ ਲਾਈ ਆ ਵੀ ਅਸੀਂ ਸੰਸਕਾਰ ਉਹਨਾਂ ਲਿਖ ਕੇ ਦੇ ਚੁੱਕੇ ਆ ਵੀ ਅਸੀਂ ਉੱਥੇ ਸੰਸਕਾਰ ਉੱਥੇ ਕਰਨਾ।
ਇੱਥੇ ਨਹੀਂ ਆਉਣ ਦੇਣਾ।
ਇਹ ਪਰਿਵਾਰ ਇਹ ਮਤਲਬ ਚਾਹੁੰਦਾ ਵੀ ਇੱਥੇ ਮੁੰਡੇ
ਹਾਂ, ਤੇ ਮਾਮੇ ਮਾਮੇ ਸਗੇ ਮਾਮੇ,
ਮਤਲਬ ਮੁਸ਼ਕਲ ਸਕੇ ਮਾਮੇ।
ਹਾਂਜੀ, ਸਗੇ ਮਾਮੇ।
ਹਾਂ, ਇਹ ਵਿਆਹ ਕਿ ਅਨਮੈਰਿਡ?
ਹਾਂਜੀ, ਵਿਆਹ ਹੈ।
ਹਾਂ,
ਉਹ ਉਹਨਾਂ ਨੂੰ ਮਗਰ ਲਾਇਆ ਉਹਨਾਂ ਨੇ ਮਾਮਿਆਂ ਨੇ ਬਾਅਦ।
ਮਤਲਬ ਇਹਦੀ ਮਿਸਿਜ ਨੂੰ ਵੀ ਉਹਨਾਂ ਨੇ ਆਪਣੇ ਮਗਰ, ਮਤਲਬ ਮਾਮਿਆਂ ਨੇ ਉੱਥੋਂ।
ਤੇ ਫਿਰ ਤਾਂ ਤੁਹਾਡੇ ਘਰ 'ਚ ਲਫੜਾ ਤੇ ਫਿਰ ਕੀ ਕਰਾਂ?
ਹਾਂਜੀ,
ਫਿਰ ਤਾਂ ਤੁਹਾਡੀ ਘਰ ਦੀ ਪ੍ਰੋਬਲਮ ਹੈ। ਜੇ ਉੱਥੇ ਕੁੜੀ ਨੇ ਕਹਿ ਤਾ ਵੀ ਅਸੀਂ ਸੰਸਕਾਰ ਇੱਥੇ ਕਰਨਾ, ਫਿਰ ਕੀ ਕਰਾਂ?
ਬਸ ਆਹ ਪ੍ਰੋਬਲਮ ਹੈ।
ਨਾ, ਇਹੋ ਗੱਲ ਹੈ।
ਨਹੀਂ ਨਹੀਂ, ਇਹ ਫਿਰ ਆਪਾਂ ਨਹੀਂ ਨਾ ਇਹ 'ਚ ਕੋਈ ਕਰ ਸਕਦਾ। ਵੇਖੋ, ਮੈਂ ਲਾਸ਼ ਮੰਗਾ ਸਕਦਾ।
ਹਾਂਜੀ।
ਅੱਜ ਵੀ ਇੱਕ ਲਾਸ਼ ਗੁਆਟੇਮਾਲਾ ਤੋਂ ਚੱਲੀ ਆ ਹੁਣ ਹਰਿਆਣੀ ਆਈ, ਉੱਥੇ ਮੈਂ ਚੱਲਿਆ, ਸੰਸਕਾਰ ਹੋਇਆ।
ਹਾਂਜੀ।
ਮਤਲਬ ਲਾਸ਼ ਆਪਾਂ ਮੰਗਾ ਦਾਂਗੇ, ਕੋਈ ਗੱਲ। ਪਰ ਜੇ ਉਹ ਬੰਦਿਆਂ ਨੇ ਉੱਥੇ ਮਤਲਬ ਆਪੋ ਵਿੱਚ ਹੀ ਪੰਗਾ ਪਾ ਲਿਆ ਤੇ ਫਿਰ
ਮਤਲਬ ਉਹਦੇ ਪਰਿਵਾਰ ਜਿਹੜੀ ਮਿਸਿਜ ਆ ਉਹਦੇ ਸਾਈਨ ਮਤਲਬ।
ਮੈਂ ਤਾਂ ਹੋਣਗੇ ਉਹ ਵਿਆਹ ਉਹ।
ਹਾਂਜੀ।
ਹਾਂ,
ਭਾਜੀ, ਡਾਇਰੈਕਟ ਕਾਲ ਜੇ ਉਹਨਾਂ ਨੇ WhatsApp।
ਕੋਈ ਗੱਲ ਨਹੀਂ। ਹੈਲੋ, ਢਿੱਲੋਂ ਸਾਹਿਬ, ਕੀ ਹਾਲ ਜੇ? ਅੱਛਾ, ਮੇਰੀ ਗੱਲ ਸੁਣੋ, ਸਤਨਾਮ ਸਿੰਘ ਮੇਰੇ ਕੋ ਮਤਲਬ ਜਰਮਨ ਤੋਂ ਆਏ ਐਨ ਆਰ ਆਈ, ਕਹਿਰ ਵਾਲਾ, ਕਹਿਰ ਵਾਲਾ ਪਿੰਡ, ਕਹਿਰ ਵਾਲਾ। ਹਾਂ, ਇਹਨਾਂ ਦੀ ਸਰ ਤਕਸੀਮ ਦਾ ਕੇਸ ਹੈ ਤੁਹਾਡੇ ਕੋਲ। ਇਹ ਬੰਦੇ ਪਿਛਲੇ ਬਾਰਾਂ ਬਾਰਾਂ ਸਾਲਾਂ ਤੋਂ ਤੁਰੇ ਫਿਰਦੇ ਆ ਤਕਸੀਮ ਕਰਾਉਣ ਲਈ। ਹੂੰ ਹੂੰ ਹਾਂ
ਤਾਂ ਆਪਣੇ ਨਾਲ ਹੀ ਆਪ ਹੀ।
ਹੂੰ
ਆਹ ਆਹੋ, ਉੱਥੇ ਹੈਗਾ ਉੱਥੇ। ਇਹ ਸਾਡੀ ਨੂੰ ਲਿੰਕ ਦਿੱਤਾ ਕਰਨ ਲੱਗੇ ਸਾਂ ਬਾਕੀ ਉਹਨਾਂ ਨੇ ਰੋਕ ਲਾਤੀ ਸੀ, ਉਹ ਠੀਕ ਹੈ ਜਿਹੜਾ ਆਪਾਂ ਵੀ ਉੱਥੇ ਥੋੜੀ।
ਤੁਸੀਂ ਬਾਕੀ ਕੰਮ ਛੱਡੋ, ਬਾਕੀ ਕੰਮ ਛੱਡੋ। ਦੇਖੋ, ਸਰਕਾਰ ਦਾ ਫੈਸਲਾ ਕਿ ਇਹ ਐਨ ਆਰ ਆਈ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ, ਭਾਵੇਂ ਜੋ ਮਰਜ਼ੀ ਹੋ ਜਾਏ। ਤੁਸੀਂ ਆਪਣੀ ਡਿਊਟੀ ਕਰੋ। ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਸਰ ਜੀ, ਤੁਸੀਂ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਇਹਦੀ ਤਕਸੀਮ ਕਰਾਓ ਬਸ। ਅਬ ਜੋ ਜਿੰਨੂੰ ਮਰਜ਼ੀ ਕਹਿਤਾ, ਤੁਸੀਂ ਦੱਸੋ ਕਿੰਨੇ ਦਿਨਾਂ ਚ ਕਰਾ ਕੇ ਦੋਗੇ ਮੈਨੂੰ, ਟਾਈਮ ਦੱਸੋ ਜੀ।
ਕਿੰਨੇ ਲੱਗਦੇ ਇਹ? ਸਰ ਜੀ, ਬਾਰਾਂ ਸਾਲ ਹੋ ਗਏ ਇਹਨਾਂ ਨੂੰ। ਕੋਈ ਨਹੀਂ ਆਇਆ ਤਾਂ ਫਿਰ ਕੀ ਆ? ਨਹੀਂ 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 ਸਰ ਜੀ, ਤੁਸੀਂ ਤੁਸੀਂ ਫਾਲੋ ਕਰੋ ਮੈਨੂੰ, ਮੈਨੂੰ ਫਾਲੋ ਕਰੋ, ਤੁਸੀਂ ਗਾਈਡ ਨਾ ਕਰੋ, ਮੈਨੂੰ ਫਾਲੋ ਕਰੋ। ਮੈਂ ਮੈਂ ਤੁਹਾਨੂੰ ਜੋ ਕਹਿ ਰਿਹਾ, ਤੁਸੀਂ ਉਹ ਕਰੋ। ਤੁਸੀਂ ਸਰ ਜੀ, ਇਹਨਾਂ ਦੀ ਇਹਨਾਂ ਦੀ ਇਕੱਤੀ ਮਾਰਚ ਤੱਕ ਇਹਨਾਂ ਦੀ ਤਕਸੀਮ ਹੋਣੀ ਚਾਹੀਦੀ ਹੈ ਜੀ। ਹੂੰ ਹੂੰ ਗਵਰਨਮੈਂਟ ਗਵਰਨਮੈਂਟ ਵੱਲੋਂ ਕਿੰਨਾ ਟਾਈਮ ਲੱਗਦਾ ਤਕਸੀਮ ਤੇ, ਇਹ ਦੱਸੋ ਮੈਨੂੰ। ਹੂੰ ਹੂੰ ਨਹੀਂ ਨਹੀਂ, ਤੁਸੀਂ ਤੁਸੀਂ ਸਰ ਇਹਨੂੰ, ਸਰ ਜੀ, ਇਹਨੂੰ ਪਹਿਲ ਦੇ ਆਧਾਰ ਤੇ, ਢਿੱਲੋਂ ਸਾਹਿਬ, ਇਹ ਬੰਦੇ ਜਨਮ ਤੋਂ ਦੂਜੀ ਤੀਜੀ ਵਾਰ ਆ ਗਏ, ਚੌਥੀ ਵਾਰ, ਇਹ ਮਤਲਬ ਦੁਬਾਰਾ ਨਾ ਆਉਣ, ਇਹਨਾਂ ਦਾ ਪਹਿਲਾਂ ਕੰਮ ਕਰੋ ਜੀ ਬਸ। ਤੁਸੀਂ ਛੱਡੋ ਬਾਕੀ ਟੈਕਨੀਕਲ ਚੀਜ਼ਾਂ ਛੱਡੋ, ਪਹਿਲਾਂ ਇਹਨਾਂ ਦਾ ਕੰਮ ਕਰੋ ਬਸ। ਹੂੰ ਹਾਂ, ਚਲੋ ਕੱਲ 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 ਤੁਹਾਡੇ ਕੋਲ ਆਉਂਦੇ ਆ। ਇਹਨਾਂ ਦਾ ਸਰ ਜੀ ਪਹਿਲਾਂ ਕੰਮ ਕਰਕੇ ਸੋਮਵਾਰ ਆਉਣਗੇ ਤੁਹਾਡੇ ਕੋਲ। ਇਹਨਾਂ ਦਾ ਕੰਮ ਹੋਣਾ ਚਾਹੀਦਾ, ਮੇਰੇ ਕੋਲ ਦੁਬਾਰਾ ਨਹੀਂ ਆਉਣੇ ਚਾਹੀਦੇ। ਹਾਂ, ਜੇ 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 ਦੁਬਾਰਾ ਆਏ ਸਰ ਜੀ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਜੇ, ਫਿਰ ਨਾ ਮੈਨੂੰ ਕਿਹੋ। ਮੈਂ ਹੀ ਬੰਦੇ ਹੀ ਨਹੀਂ ਬਰਦਾਸ਼ਤ ਕਰ ਸਕਦੇ ਜੇ ਗੱਲ। ਹਾਂ ਬਾ ਮੈਂ ਮੈਂ ਸਰ ਜੀ, ਮੈਂ ਤੁਹਾਡੇ ਕੋਲ ਭੇਜਤਾ, ਇਹਨਾਂ ਦੀ ਤਕਸੀਮ ਕਰਾ ਕੇ ਦਿਓ ਬਸ। ਜਾਓ ਜੀ, ਸਵੇਰੇ ਮੰਡੇ ਜਾਓ ਇਹਨਾਂ ਕੋਲ। ਓਕੇ। ਮੈਂ ਕਿਹਾ ਕੋਈ ਗੱਲ ਨਹੀਂ, ਥੋੜੀ ਤੇਜ਼ੀ ਕਰ ਦਿਓ ਕੰਮ 'ਚ, ਗੱਲ ਤਾਂ ਇੰਨੀ ਆ। ਹਾਂ, ਤੇਜ਼ੀ ਕਰ ਦਿਓ ਕੰਮ 'ਚ, ਗੱਲ ਤਾਂ ਇੰਨੀ ਆ ਬਸ, ਹੋਰ ਕੀ ਆ। Okay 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 okay, bye. ਜਾਓ ਜਾਓ ਜਾਓ।
Thank you sir.
Baba ji, ਮੈਂ ਤੁਹਾਡੀ ਲਾਸ਼ ਮੰਗਾ ਕੇ ਦੇ ਸਕਦਾ, ਪਰ ਜੇ ਤੁਹਾਡੀ ਉਹਦੀ ਬਹੂ ਨਾਲ ਸਹਿਮਤ ਹੋਈ ਫੇਰ ਨਹੀਂ ਜਾਉਣੀ। ਮੈਂ ਤਾਂ ਵੇਖੋ ਰੋਜ਼ ਇਹ ਕੰਮ, ਮਤਲਬ ਪਰਮਾਤਮਾ ਦਾ ਨਾ ਕਰੇ, ਮੇਰੀ ਡਿਊਟੀ ਲੱਗੀ ਆ ਸਰਕਾਰ ਵੱਲੋਂ, ਮੈਂ ਤੇ ਕੰਮ ਕਰਦਾ ਰਹਿੰਦਾ।
ਸਰ, ਅਸੀਂ ਉੱਥੇ ਮਤਲਬ ਐਪਲੀਕੇਸ਼ਨ ਅਸੀਂ ਭੇਜੀ, ਅਸੀਂ ਰੋਕ ਲਾਈ ਆ ਉੱਥੇ, ਉਹ ਰੁਕੀ ਆ ਨਾ।
ਕੀ?
ਹੁਣ ਅਸੀਂ ਵੀ ਆਪਣੇ ਵੱਲੋਂ ਵੀ ਲਿਖ ਕੇ ਦਿੱਤਾ ਨਾ।
ਉਹਨਾਂ ਵੱਲੋਂ ਵੀ ਮਤਲਬ
ਇਹ ਮਤਲਬ ਤਾਇਆ ਜੀ ਨਾ ਛੋਟੇ ਨੂੰ ਬੱਚੇ ਨੂੰ ਪਾਲਿਆ ਵੀ ਇਹਨਾਂ ਨੇ,
ਪਾਲਿਆ ਵੀ ਨਹੀਂ ਆ, ਛੋਟਾ ਜਿਹਾ,
ਹਾਂ,
ਉਹਦਾ ਮੰਮੀ ਡੈਡੀ ਵੀ ਹੈ ਨਹੀਂ ਨਾ ਬੱਚੇ ਦਾ, ਤੇ ਪਾਲਿਆ ਇਹਨਾਂ ਹੀ, ਸਾਰੀ ਉਮਰ ਇਹਦੇ ਕੋਲ ਰਿਹਾ, ਇਹਨਾਂ ਹੀ ਵਿਆਹ ਕੀਤਾ।
ਮੰਮੀ ਡੈਡੀ ਨਹੀਂ ਉਹਦਾ ਹੈਗਾ।
ਘਰ ਵਾਲੀ ਕਿੱਥੇ ਆ?
ਹਾਂਜੀ,
ਘਰ ਵਾਲੀ ਇੱਥੇ ਕਿ ਉੱਥੇ ਆ?
ਘਰ ਵਾਲੀ ਇੱਥੇ ਹਰਿਆੜ ਆ,
ਘਰ ਘਰ ਵਾਲੀ ਇੱਥੇ ਆ ਜੀ,
ਹਾਂ,
ਉਹ ਇੱਥੇ ਆ ਹਰਿਆੜ ਪਿੰਡ 'ਚ ਵਿਆਹਿਆ,
ਅੱਛਾ,
ਉਹ ਇੱਥੇ ਆ।
ਉੱਥੇ ਕਰ।
ਹਾਂ, ਚਲੋ ਕੋਈ ਨਹੀਂ, ਮੈਂ ਮੈਂ ਕਰਦਾ ਕੋਸ਼ਿਸ਼ ਪੂਰੀ। ਹਾਂ, ਅਸੀਂ ਕਰਦੇ ਕੋਸ਼ਿਸ਼। ਆ ਬੇਟਾ ਲੈ ਆ ਕਰਦੇ, ਕੋਈ ਕਰਦੇ ਪਤਾ ਨਹੀਂ। ਘਰ ਵਾਲੀ ਨੂੰ ਸਮਝਾਓ ਨਾ, ਤੁਹਾਡਾ ਜੇ ਰਹਿ ਗਈ ਤੇ ਆਪੋ ਵਿੱਚ ਹੀ ਰਫੜ ਜੇ ਰਹਿ ਜਾਣੀ, ਓਦਾਂ ਕੋਈ ਚੱਕਰ ਨਹੀਂ।
ਸਮਝਾਇਆ ਜੀ, ਉਹ ਮਾਮੇ ਨਹੀਂ ਕਿਸੇ ਬੰਨੇ ਲੱਗਣ ਦੇਣ ਡਏ ਉਹਨਾਂ।
ਉਹ ਫਿਰ ਭਾਜੀ ਸਾਡੇ ਕੀ ਵਾਸਤੇ ਗੱਲ ਬਾ ਉਹ ਅਸੀਂ ਤੇ ਵੇਖੋ, ਅਸੀਂ ਤਾਂ ਕਾਨੂੰਨੀ ਜੋ ਮਦਦ ਕਰ ਸਕਦੇ ਹਾਂ ਸਰਕਾਰ ਵੱਲੋਂ, ਅਸੀਂ ਤਾਂ ਸਭ ਲੋਕਾਂ ਦੀ ਕਰਦੇ।
ਹਾਂਜੀ ਹਾਂਜੀ, ਉਹ ਗੱਲ ਹੈ।
ਸਾਡੇ ਮੁੱਖ ਮੰਤਰੀ ਨੇ ਹਦਾਇਤ ਕੀਤੀ, ਅਸੀਂ ਤਾਂ ਹਰ ਬੰਦੇ ਦੀ ਮਦਦ ਕਰਦੇ, ਪਰ ਜੇ ਘਰਾਂ ਵਾਲੇ ਆਪੋ ਚ ਲੜ ਪੈਣਗੇ ਤਾਂ ਆਪਾਂ ਤਾਂ ਨਹੀਂ ਨਾ ਕੁਝ ਕਰ ਸਕਦੇ।
ਸਰ, ਉਹਨਾਂ ਨੂੰ ਮੁਸ਼ਕਲ ਵੀ ਕੀ ਹੈ ਇੱਥੇ ਆਉਣ ਦੇ ਵਿੱਚ? ਮਤਲਬ ਇਹ ਉਹਨਾਂ ਨੂੰ ਸਾਨੂੰ ਦੱਸਣਾ ਵੀ ਆਹ ਮੁਸ਼ਕਲ ਆ, ਵੀ ਕੋਈ ਉਹਦਾ ਲਫੜਾ, ਕੋਈ ਜਾਇਦਾਦ ਦਾ ਵਾ, ਕੀ ਲਫੜਾ ਵਾ, ਕਾਹਦਾ ਵਾ, ਉਹਨਾਂ ਹੀ
ਅਸੀਂ ਤੇ ਇਹੋ ਹੀ ਜਾਂਦੇ ਆ, ਸਾਨੂੰ ਚਲੋ ਦੱਸ ਹੀ ਦੇਵੇ ਕੋਈ। ਸਾਰੇ ਪਿੰਡ ਦੇ ਸਾਰੇ
ਹਾਂ,
ਭੇਜਿਆ ਵਾ।
ਨਹੀਂ ਭਾਜੀ, ਉਹਨਾਂ ਨੂੰ ਟਰੰਪ ਕਰਕੇ ਨਾ ਮੁਸ਼ਕਲ ਆਉਂਦੀ ਹੋਵੇ, ਪੇਪਰ ਨਹੀਂ ਨਾ ਟਰੰਪ ਨੇ ਜਿਹੜਾ
ਹਾਂਜੀ
ਉਹ ਨਹੀਂ, ਟਰੰਪ ਦਾ ਕੋਈ ਮਸਲਾ ਨਹੀਂਗਾ।
ਜੀ, ਟਰੰਪ ਨੇ ਕੱਲ ਕੱਲ ਦਿਆ ਨੂੰ
ਟਰੰਪ ਨੇ ਕੀ ਕਹਿਣਾ ਉਹਨਾਂ ਨੂੰ?
ਹਾਂਜੀ,
ਉਹਦਾ ਕਾਹਦਾ?
ਟਰੰਪ ਦਾ ਨਹੀਂ ਮਸਲਾ ਕੋਈ।
ਹਾਂਜੀ,
ਹਾਂ, ਟਰੰਪ ਮਰੇ ਬੰਦੇ ਨੂੰ ਟਰੰਪ ਨੇ ਕਹਿਣਾ ਜਿੰਦੇ ਕਾ ਲੜਿਆ ਬਾਹਰ।
ਜਿੰਦਾ ਭੇਜਣ ਦਿਆ ਉਹਨੂੰ ਮਰੇ ਨੂੰ
ਉਹਨਾਂ ਨੂੰ ਇੱਕੋ ਡਰ ਆ ਵੀ ਸਾਡੇ ਇੱਧਰ ਆ ਕੇ ਸਾਡੇ ਤੇ ਪਰਚਾ ਦਰਜ ਨਾ ਹੋ ਜਾਵੇ। ਹੋਰ
ਹਾਂ, ਉਹ
ਬਸ ਉਹਨਾਂ ਨੂੰ ਇਹੋ ਡਰ
ਉਹਨੂੰ ਆਪਣੇ ਡਰ
ਪਰਚਾ ਤੇ ਵੈਸੇ ਕਰਾ ਦਾਂਗੇ, ਕੋਈ ਗੱਲ ਨਹੀਂ।
ਉਹਨਾਂ ਨੂੰ ਪੈਸੇ ਵੀ ਲੈ ਕੇ ਪੈਸੇ ਲੈਣਾ ਪੰਜਾਹ ਪਚਵੰਜਾ ਲੱਖ ਰੁਪਈਆ।
ਆ ਪਰਚਾ ਕਰਾ ਦਾਂਗੇ ਜੇ ਉਹਨਾਂ ਗਲਤ ਕੰਮ ਕੀਤਾ। ਕਿੰਨੇ ਕਿੰਨੇ ਪੈਸੇ ਲਏ ਉਹਨਾਂ? ਪੰਜਾਹ ਪਚਵੰਜਾ ਲੱਖ। ਕਿਹੜੇ ਪਿੰਡ ਦੇ ਆ?
ਉਹ ਤੇਜਾ ਹੋਵਾਲੀ ਬਾਕੀਪੁਰ
ਤੇ ਜਾਉ ਵਾਲੇ ਦੇ ਬਾਕੀ
ਤਰਨ ਤਾਰਨ।
ਤਰਨਤਾਰਨ।
ਤਰਨਤਾਰਨ ਦੇ ਨਾਲ ਬਾਕੀ।
ਤੇਜਾ ਸਿੰਘ ਵਾਲੀ। ਅੱਛਾ
ਹਾਂਜੀ,
ਹਾਂਜੀ,
ਅੱਛਾ, ਏਜੰਟ ਜਿਹੜੇ ਮਾਮੇ ਮਾਮੇ ਇੱਥੇ ਕਿ ਉੱਥੇ ਆ?
ਇੱਥੇ ਹੈ।
ਮਾਮੇ ਇੱਥੇ ਆ ਜੀ।
ਹਾਂ, ਇੱਥੋਂ ਜ਼ੋਰ ਲਾਈ ਜਾਂਦੇ ਹੋ।
ਹਾਂਜੀ,
ਹਾਂਜੀ, ਇੱਥੇ ਬੜੇ ਮੁੰਡੇ ਨਾਲ ਇਸ ਤਰ੍ਹਾਂ ਭੇਜੇ ਆ ਜੀ, ਘੱਟ ਤੋਂ ਘੱਟ ਕਾਫੀ ਬੰਦੇ ਭੇਜੇ।
ਹਾਂ, ਉਹ ਨਹੀਂ ਨਹੀਂ, ਉਹਦੀ ਉਹ ਲਾਸ਼ ਮੰਗਾਉਂਦੇ ਉਹਦੀ, ਮੁੜ ਕੇ ਐਫੀਡੇਵਿਟ ਦਾ ਉਹਨਾਂ ਮਾਮਿਆਂ ਦੇ ਖਿਲਾਫ ਪਰਚਾ ਕਰਾਈਏ ਪਹਿਲਾਂ।
ਹਾਂਜੀ
ਠੀਕ ਹੈ ਜੀ।
ਹਾਂਜੀ, ਮਾਮੇ ਡਏ ਆ ਜਾਂਦੇ।
ਹਾਂ, ਉਹਨਾਂ ਦੇ ਖਿਲਾਫ ਹੋਰ ਬੰਦੇ ਦਾ ਬੇੜਾ ਗਰਕ ਕਰਨਗੇ, ਆਪਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ।
ਹਾਂਜੀ, ਠੀਕ ਹੈ ਸਰ।
ਠੀਕ ਹੈ ਕਿ ਨਹੀਂ ਗੱਲ? ਠੀਕ, ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭਗਾਉਂਦੇ ਭਗਾਉਂਦੇ ਆਪਾਂ, ਕੋਈ ਗੱਲ ਕੋਈ ਗੱਲ ਨੀ।
ਇਹ ਮੰਗਾਓ ਜੀ, ਬਹੁਤ ਮਿਹਰਬਾਨੀ।
ਮਾਰ ਦੇ ਆਵਾਜ਼ ਦੇ ਬੜਾ, ਜਲਦੀ ਕਰੋ। ਮੁਰਤਾਦਾ ਕਰਦੇ, ਕੋਈ ਨਹੀਂ, ਅਸੀਂ ਕਰਦੇ ਹਾਂ। ਕੋਈ ਇੱਕ ਨੰਬਰ ਚਾਹੀਦਾ ਜਿਹੜਾ ਕੋਈ ਉੱਥੇ ਬੰਦਾ ਹੋਵੇ ਆਪਣਾ, ਇੱਕ ਟੈਲੀਫੋਨ ਨੰਬਰ ਚਾਹੀਦਾ।
ਸਰ ਮੇਨ ਗੱਲ ਮੇਨ ਗੱਲ ਸਰ ਇਹ ਆ, ਜਿਹੜੇ ਏਜੰਟ ਆ ਨਾ, ਇਹ ਉਹਨਾਂ ਦਾ ਭਾਣਜਾ ਵਾ, ਉਹਨਾਂ ਨੇ ਭੇਜਿਆ ਵਾ ਤੇ ਉਹਨਾਂ ਨੇ ਉੱਥੇ ਬ੍ਰੇਕ ਲਾਈ ਆ ਵੀ ਅਸੀਂ ਸੰਸਕਾਰ ਉਹਨਾਂ ਲਿਖ ਕੇ ਦੇ ਚੁੱਕੇ ਆ ਵੀ ਅਸੀਂ ਉੱਥੇ ਸੰਸਕਾਰ ਉੱਥੇ ਕਰਨਾ।
ਇੱਥੇ ਨਹੀਂ ਆਉਣ ਦੇਣਾ।
ਇਹ ਪਰਿਵਾਰ ਇਹ ਮਤਲਬ ਚਾਹੁੰਦਾ ਵੀ ਇੱਥੇ ਮੁੰਡੇ
ਹਾਂ, ਤੇ ਮਾਮੇ ਮਾਮੇ ਸਗੇ ਮਾਮੇ?
ਮਤਲਬ ਮੁਸ਼ਕਲ ਸਕੇ ਮਾਮੇ,
ਹਾਂਜੀ, ਸਗੇ ਮਾਮੇ।
ਹਾਂ, ਇਹ ਵਿਆਹ ਕਿ ਅਨਮੈਰਿਡ?
ਹਾਂਜੀ, ਵਿਆਹ
ਹਾਂ,
ਉਹ ਉਹਨਾਂ ਨੂੰ ਮਗਰ ਲਾਇਆ ਉਹਨਾਂ ਨੇ ਮਾਮਿਆਂ ਨੇ ਬਾਜੀ।
ਮਤਲਬ ਇਹਦੀ ਮਿਸਜ ਨੂੰ ਵੀ ਉਹਨਾਂ ਨੇ ਆਪਣੇ ਮਗਰ ਮਤਲਬ ਮਾਮਿਆਂ ਨੇ ਉੱਥੇ।
ਫਿਰ ਤਾਂ ਤੁਹਾਡੇ ਘਰ 'ਚ ਦਾ ਫੜਾ ਤੇ ਫਿਰ ਕੀ ਕਰਾਂ?
ਹਾਂਜੀ,
ਫਿਰ ਤਾਂ ਤੁਹਾਡੀ ਘਰ ਦੀ ਪ੍ਰੋਬਲਮ ਹੈ। ਜੇ ਉੱਥੇ ਕੁੜੀ ਨੇ ਕਹਿ ਤਾ ਵੀ ਅਸੀਂ ਸੰਸਕਾਰ ਇੱਥੇ ਕਰਨਾ, ਫਿਰ ਕੀ ਕਰਾਂ?
ਬਸ ਆਹ ਪ੍ਰੋਬਲਮ ਹੈ।
ਨਾ, ਇਹੋ ਗੱਲ ਹੈ।
ਨਹੀਂ ਨਹੀਂ, ਇਹ ਫਿਰ ਆਪਾਂ ਨਹੀਂ ਨਾ ਇਹ 'ਚ ਕੋਈ ਕਰ ਸਕਦਾ। ਵੇਖੋ, ਮੈਂ ਲਾਸ਼ ਮੰਗਾ ਸਕਦਾ।
ਹਾਂਜੀ
ਅੱਜ ਵੀ ਇੱਕ ਲਾਸ਼ ਗੁਆਟੇਮਾਲਾ ਤੋਂ ਚੱਲੀ ਆ ਹੁਣ ਹਰਿਆਣੀ ਆਈ, ਉੱਥੇ ਮੈਂ ਚੱਲਿਆ, ਸੰਸਕਾਰ ਹੋਇਆ।
ਹਾਂਜੀ।
ਮਤਲਬ ਲਾਸ਼ ਆਪਾਂ ਮੰਗਾ ਦਾਂਗੇ, ਕੋਈ ਗੱਲ, ਪਰ ਜੇ ਉਹ ਬੰਦਿਆਂ ਨੇ ਉੱਥੇ ਮਤਲਬ ਆਪੋ ਵਿੱਚ ਹੀ ਪੰਗਾ ਪਾ ਲਿਆ ਤਾਂ ਫਿਰ
ਮਤਲਬ ਉਹਦੇ ਪਰਿਵਾਰ ਜਿਹੜੀ ਮਿਸਿਜ ਆ ਉਹਦੇ ਸਾਈਨ ਮਤਲਬ।
ਮੈਂ ਤਾਂ ਹੋਣਗੇ ਉਹ ਵਿਆਹ ਉਹ।
ਹਾਂਜੀ।
ਹਾਂ,
ਭਾਜੀ, ਡਾਇਰੈਕਟ ਕਾਲ ਜੇ ਉਹਨਾਂ ਨੇ WhatsApp।
ਕੋਈ ਗੱਲ ਨਹੀਂ। ਹੈਲੋ ਢਿੱਲੋਂ ਸਾਹਿਬ, ਕੀ ਹਾਲ ਜੇ? ਅੱਛਾ, ਮੇਰੀ ਗੱਲ ਸੁਣੋ, ਸਤਨਾਮ ਸਿੰਘ ਮੇਰੇ ਕੋ ਮਤਲਬ ਜਰਮਨ ਤੋਂ ਆਏ, ਐਨ ਆਰ ਆਈ, ਕਹਿਰ ਵਾਲਾ, ਕਹਿਰ ਵਾਲਾ ਪਿੰਡ, ਕਹਿਰ ਵਾਲਾ। ਹਾਂ, ਇਹਨਾਂ ਦੀ ਸਰ ਤਕਸੀਮ ਦਾ ਕੇਸ ਹੈ ਤੁਹਾਡੇ ਕੋਲ। ਇਹ ਬੰਦੇ ਪਿਛਲੇ ਬਾਰਾਂ ਬਾਰਾਂ ਸਾਲਾਂ ਤੋਂ ਤੁਰੇ ਫਿਰਦੇ ਆ ਤਕਸੀਮ ਕਰਾਉਣ ਲਈ। ਹੂੰ ਹੂੰ ਹਾਂ।
ਕੰਪਨੀ ਨੇ ਵੀ ਆਪ ਹੀ
ਹੂੰ
ਆਹ ਆਹੋ, ਇੱਥੇ ਹੈਗਾ ਉੱਥੇ। ਇਹ ਸਾਡੀ ਨੇ ਲਿੰਕ ਦਿੱਤਾ, ਕਰਨ ਲੱਗੇ ਸਾਂ ਦਫ਼ਤਰ ਉਹਨਾਂ ਨੇ ਰੋਕ ਲਾਤੀ ਸੀ, ਉਹ ਨਹੀਂ ਗਏ। ਜਿਹੜਾ ਆਪਾਂ ਜੀ ਉੱਥੇ ਉਹਦੀ।
ਤੁਸੀਂ ਬਾਕੀ ਕੰਮ ਛੱਡੋ, ਬਾਕੀ ਕੰਮ ਛੱਡੋ। ਦੇਖੋ, ਸਰਕਾਰ ਦਾ ਫੈਸਲਾ ਕਿ ਇਹ ਐਨ ਆਰ ਆਈ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ, ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਆਪਣੀ ਡਿਊਟੀ ਕਰੋ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਰ ਜੀ, ਤੁਸੀਂ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਇਹਦੀ ਤਕਸੀਮ ਕਰਾਓ ਬਸ। ਅਬ ਜਿੰਨੂੰ ਮਰਜ਼ੀ ਕਹਿਤਾ, ਤੁਸੀਂ ਦੱਸੋ ਕਿੰਨੇ ਦਿਨਾਂ ਚ ਕਰਾ ਕੇ ਦੋਗੇ ਮੈਨੂੰ? ਟਾਈਮ ਦੱਸੋ ਜੀ, ਕਿੰਨੇ ਲੱਗਦੇ? ਇਹ ਸਰ ਜੀ ਬਾਰਾਂ ਸਾਲ ਹੋ ਗਏ ਇਹਨਾਂ ਨੂੰ, ਕੋਈ ਨਹੀਂ ਆਇਆ ਤਾਂ ਫਿਰ ਕੀ ਆ? ਨਹੀਂ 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 ਸਰ ਜੀ, ਤੁਸੀਂ ਤੁਸੀਂ ਫਾਲੋ ਕਰੋ ਮੈਨੂੰ, ਮੈਨੂੰ ਫਾਲੋ ਕਰੋ, ਤੁਸੀਂ ਗਾਈਡ ਨਾ ਕਰੋ, ਮੈਨੂੰ ਫਾਲੋ ਕਰੋ। ਮੈਂ ਮੈਂ ਤੁਹਾਨੂੰ ਜੋ ਕਹਿ ਰਿਹਾ ਤੁਸੀਂ ਉਹ ਕਰੋ। ਤੁਸੀਂ ਸਰ ਜੀ ਇਹਨਾਂ ਦੀ ਇਹਨਾਂ ਦੀ ਇਕੱਤੀ ਮਾਰਚ ਤੱਕ ਇਹਨਾਂ ਦੀ ਤਕਸੀਮ ਹੋਣੀ ਚਾਹੀਦੀ ਹੈ ਜੀ। ਹੂੰ ਹੂੰ ਗਵਰਨਮੈਂਟ ਗਵਰਨਮੈਂਟ ਵੱਲੋਂ ਕਿੰਨਾ ਟਾਈਮ ਲੱਗਦਾ ਤਕਸੀਮ ਤੇ, ਇਹ ਦੱਸੋ ਮੈਨੂੰ।
ਹੂੰ ਹੂੰ ਨਹੀਂ ਨਹੀਂ ਤੁਸੀਂ ਤੁਸੀਂ ਸਰ ਇਹਨੂੰ ਸਾਥੀ ਇਹਨੂੰ ਪਹਿਲ ਦੇ ਆਧਾਰ ਤੇ ਢਿੱਲੋਂ ਸਾਹਿਬ, ਇਹ ਬੰਦੇ ਜਨਮ ਤੋਂ ਦੂਜੀ ਤੀਜੀ ਵਾਰ ਆ ਗਏ, ਚੌਥੀ ਵਾਰ, ਇਹ ਮਤਲਬ ਦੁਬਾਰਾ ਨਾ ਆਉਣ, ਇਹਨਾਂ ਦਾ ਪਹਿਲਾਂ ਕੰਮ ਕਰੋ ਜੀ ਬਸ। ਤੁਸੀਂ ਛੱਡੋ ਬਾਕੀ ਟੈਕਨੀਕਲ ਚੀਜ਼ਾਂ ਛੱਡੋ, ਪਹਿਲਾਂ ਇਹਨਾਂ ਦਾ ਕੰਮ ਕਰੋ ਬਸ। ਹੂੰ ਹਾਂ, ਚਲੋ ਕੱਲ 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 ਤੁਹਾਡੇ ਕੋਲ ਆਉਂਦੇ ਆ। ਇਹਨਾਂ ਦਾ ਸਾਥੀ ਪਹਿਲਾਂ ਕੰਮ ਕਰਕੇ ਸੋਮਵਾਰ ਆਉਣਗੇ ਤੁਹਾਡੇ ਕੋਲ, ਇਹਨਾਂ ਦਾ ਕੰਮ ਹੋਣਾ ਚਾਹੀਦਾ, ਮੇਰੇ ਕੋਲ ਦੁਬਾਰਾ ਨਹੀਂ ਆਉਣੇ ਚਾਹੀਦੇ। ਹਾਂ, ਜੇ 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 ਦੁਬਾਰਾ ਆਏ ਸਾਥੀ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਜੇ, ਫਿਰ ਨਾ ਮੈਨੂੰ ਕਿਹੋ। ਮੈਂ ਹੀ ਬੰਦੇ ਹੀ ਨਹੀਂ ਬਰਦਾਸ਼ਤ ਕਰ ਸਕਦੇ ਜੇ ਗੱਲ। ਹਾਂ ਬਾ ਮੈਂ ਮੈਂ ਸਾਥੀ ਮੈਂ ਤੁਹਾਡੇ ਕੋਲ ਭੇਜਤਾ, ਇਹਨਾਂ ਦੀ ਤਕਸੀਮ ਕਰਾ ਕੇ ਦਿਓ ਬਸ। ਜਾਓ ਜੀ ਸਵੇਰੇ ਮੰਡੇ ਜਾਓ ਇਹਨਾਂ ਕੋਲ। ਓਕੇ, ਮੈਂ ਕਿਹਾ ਕੋਈ ਗੱਲ ਨਹੀਂ, ਥੋੜੀ ਤੇਜ਼ੀ ਕਰ ਦਿਓ ਕੰਮ 'ਚ, ਗੱਲ ਤਾਂ ਇੰਨੀ ਆ। ਹਾਂ, ਤੇਜ਼ੀ ਕਰ ਦਿਓ ਕੰਮ 'ਚ, ਗੱਲ ਤਾਂ ਇੰਨੀ ਆ ਬਸ, ਹੋਰ ਕੀ ਆ। Okay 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 bye. ਜਾਓ ਜਾਓ ਜਾਓ। ਮਹਾਰਾਜ ਜੀ, ਮੈਂ ਤੁਹਾਡੀ ਲਾਸ਼ ਮੰਗਾ ਕੇ ਦੇ ਸਕਦਾ, ਪਰ ਜੇ ਤੁਹਾਡੀ ਉਹਦੀ ਬਹੂ ਨਾਲ ਸਹਿਮਤ ਹੋਈ ਫੇਰ ਨਹੀਂ ਜਾਉਣੀ। ਮੈਂ ਤਾਂ ਵੇਖੋ ਰੋਜ਼ ਇਹ ਕੰਮ, ਮਤਲਬ ਪਰਮਾਤਮਾ ਦਾ ਨਾ ਕਰੇ, ਮੇਰੀ ਡਿਊਟੀ ਲੱਗੀ ਆ ਸਰਕਾਰ ਵੱਲੋਂ, ਮੈਂ ਤੇ ਕੰਮ ਕਰਦਾ ਰਹਿੰਦਾ।
ਹਰ ਅਸੀਂ ਉੱਥੇ ਮਤਲਬ ਅਸੀਂ ਭੇਜੇ ਰੋਕ ਲਾਈ ਉੱਥੇ, ਉਹ ਰੁਕੀ ਹੈ ਨਾ।
ਕੀ?
ਹੁਣ ਅਸੀਂ ਵੀ ਆਪਣੇ ਵੱਲੋਂ ਵੀ ਲਿਖ ਕੇ ਦਿੱਤਾ ਨਾ।
ਉਹਨਾਂ ਵੱਲੋਂ ਵੀ ਮਤਲਬ।
ਇਹ ਮਤਲਬ ਤਾਇਆ ਜੀ ਨਾ ਛੋਟੇ ਨੂੰ ਬੱਚੇ ਨੂੰ ਪਾਲਿਆ ਵੀ ਇਹਨਾਂ ਨੇ,
ਹਾਂ,
ਪਾਲਿਆ ਵੀ ਨਹੀਂ ਆ, ਛੋਟਾ ਜਿਹਾ ਮੰਮੀ ਡੈਡੀ ਨਹੀਂ ਉਹਦਾ ਹੈਗਾ।
ਉਹਦਾ ਮੰਮੀ ਡੈਡੀ ਵੀ ਹੈ ਨਹੀਂ ਨਾ ਬੱਚੇ ਦਾ, ਤੇ ਪਾਲਿਆ ਇਹਨਾਂ ਹੀ ਸਾਰੀ ਉਮਰ ਇਹਦੇ ਕੋਲ ਰਿਹਾ, ਇਹਨੇ ਹੀ ਵਿਆਹ ਕਰਾਇਆ।
ਘਰ ਵਾਲੀ ਕਿੱਥੇ ਆ?
ਹਾਂਜੀ,
ਘਰ ਵਾਲੀ ਇੱਥੇ ਕਿ ਉੱਥੇ ਆ?
ਘਰ ਵਾਲੀ ਇੱਥੇ ਹਰਿਆੜ ਆ,
ਘਰ ਘਰ ਵਾਲੀ ਇੱਥੇ ਆ,
ਹਾਂ,
ਉਹ ਇੱਥੇ ਆ ਹਰਿਆੜ ਪਿੰਡ 'ਚ ਵਿਆਹਿਆ,
ਅੱਛਾ,
ਉਹ ਇੱਥੇ ਆ।
ਉੱਥੇ ਘਰ।
ਹਾਂ, ਚਲੋ ਕੋਈ ਨਹੀਂ, ਮੈਂ ਮੈਂ ਕਰਦਾ ਕੋਸ਼ਿਸ਼ ਪੂਰੀ। ਹਾਂ, ਅਸੀਂ ਕਰਦੇ ਕੋਸ਼ਿਸ਼। ਆ ਬੇਟਾ ਲੈ ਆ ਕਰਦੇ, ਕੋਈ ਕਰਦੇ ਪਤਾ ਨਹੀਂ ਘਰ ਵਾਲੀ ਨੂੰ ਸਮਝਾਓ ਨਾ, ਤੁਹਾਡਾ ਜੇ ਰਹਿ ਗਈ ਤੇ ਆਪੋ ਚ ਹੀ ਰਫੜ ਜੇ ਰਹਿ ਜਾਣੀ, ਓਦਾਂ ਕੋਈ ਚੱਕਰ ਨਹੀਂ।
ਸਮਝਾਇਆ ਜੀ, ਉਹ ਮਾਮੇ ਨਹੀਂ ਕਿਸੇ ਬੰਨੇ ਲੱਗਣ ਦੇਣ ਡਏ ਉਹ।
ਉਹ ਫਿਰ ਭਾਜੀ ਸਾਡੇ ਕੀ ਵਾਸਤੇ ਗੱਲ ਬਾ ਉਹ ਅਸੀਂ ਤੇ ਵੇਖੋ, ਅਸੀਂ ਤੇ ਕਾਨੂੰਨੀ ਜੋ ਮਦਦ ਕਰ ਸਕਦੇ ਹਾਂ ਸਰਕਾਰ ਵੱਲੋਂ, ਅਸੀਂ ਤਾਂ ਸਭ ਲੋਕਾਂ ਦੀ ਕਰਦੇ।
ਹਾਂਜੀ ਹਾਂਜੀ, ਉਹ ਗੱਲ ਹੈ।
ਸਾਡੇ ਮੁੱਖ ਮੰਤਰੀ ਨੇ ਹਦਾਇਤ ਕੀਤੀ, ਅਸੀਂ ਤਾਂ ਹਰ ਬੰਦੇ ਦੀ ਮਦਦ ਕਰਦੇ, ਪਰ ਜੇ ਘਰਾਂ ਵਾਲੇ ਆਪੋ ਚ ਲੜ ਪੈਣਗੇ ਤਾਂ ਆਪਾਂ ਤਾਂ ਨਹੀਂ ਨਾ ਕੁਝ ਕਰ ਸਕਦੇ।
ਸਰ ਉਹਨਾਂ ਨੂੰ ਮੁਸ਼ਕਲ ਵੀ ਕੀ ਹੈ ਇੱਥੇ ਆਉਣ ਦੇ ਵਿੱਚ, ਮਤਲਬ ਇਹ ਉਹਨਾਂ ਨੂੰ ਸਾਨੂੰ ਦੱਸਣਾ ਵੀ ਆਹ ਮੁਸ਼ਕਲ ਆ ਵੀ ਕੋਈ ਉਹਦਾ ਲਫੜਾ ਕੋਈ ਜਾਇਦਾਦ ਦਾ ਵਾ, ਕੀ ਲਫੜਾ ਵਾ, ਕਾਹਦਾ ਵਾ, ਉਹਨਾਂ ਹੀ
ਅਸੀਂ ਇਹੋ ਹੀ ਜਾਂਦੇ ਆ, ਸਾਨੂੰ ਚਲੋ ਦੱਸ ਹੀ ਦੇਵੇ ਕੋਈ। ਸਾਰੇ ਪਿੰਡ ਦੇ ਸਾਰੇ
ਹਾਂ,
ਭੇਜਿਆ ਵਾ।
ਨਹੀਂ ਭਾਜੀ, ਉਹਨਾਂ ਨੂੰ ਟਰੰਪ ਕਰਕੇ ਨਾ ਮੁਸ਼ਕਲ ਆਉਂਦੀ ਹੋਵੇ, ਪੇਪਰ ਨਹੀਂ ਨਾ ਟਰੰਪ ਨੇ ਜਿਹੜਾ
ਹਾਂਜੀ
ਉਹ ਨਹੀਂ, ਟਰੰਪ ਦਾ ਕੋਈ ਮਸਲਾ ਨਹੀਂਗਾ।
ਟਰੰਪ ਦਾ ਨਹੀਂ ਜੀ, ਟਰੰਪ ਨੇ ਕੱਲ ਕੱਲ ਨੂੰ
ਟਰੰਪ ਨੇ ਕੀ ਕਹਿਣਾ ਉਹਨੂੰ?
ਹਾਂਜੀ।
ਉਹਦਾ ਕਾਹਦਾ।
ਟਰੰਪ ਦਾ ਨਹੀਂ ਮਸਲਾ ਕੋਈ।
ਹਾਂਜੀ,
ਹਾਂ, ਟਰੰਪ ਮਰੇ ਬੰਦੇ ਨੂੰ ਟਰੰਪ ਨੇ ਕਹਿਣਾ, ਜਿੰਦੇ ਗੱਲ ਲੜਿਆ ਬਾਹਰ।
ਉਹ ਤੇ ਜਿੰਦਾ ਭੇਜਣ ਡਿਆ ਉਹਨੇ ਮਰੇ ਨੂੰ
ਉਹਨਾਂ ਨੂੰ ਇੱਕੋ ਡਰ ਆ ਵੀ ਸਾਡੇ ਇੱਧਰ ਆ ਕੇ ਸਾਡੇ ਤੇ ਪਰਚਾ ਦਰਜ ਨਾ ਹੋ ਜਾਵੇ, ਹੋਰ
ਹਾਂ, ਉਹ
ਬਸ ਉਹਨਾਂ ਨੂੰ ਇਹੋ ਡਰ
ਉਹਨੂੰ ਆਪਣੇ ਡਰ
ਪਰਚਾ ਤੇ ਵੈਸੇ ਕਰਾ ਦਾਂਗੇ, ਕੋਈ ਗੱਲ ਨਹੀਂ।
ਉਹਨਾਂ ਨੂੰ।
ਆ ਪਰਚਾ ਕਰਾ ਦਾਂਗੇ ਜੇ ਉਹਨਾਂ ਗਲਤ ਕੰਮ ਕੀਤਾ। ਕਿੰਨੇ ਕਿੰਨੇ ਪੈਸੇ ਲਏ ਉਹਨਾਂ?
ਪੈਸੇ ਪੈਸੇ ਲੈਣਾ ਪੰਜਾਹ ਪਚਵੰਜਾ ਲੱਖ ਰੁਪਈਆ।
ਪੰਜਾਹ ਪਚਵੰਜਾ ਲੱਖ। ਕਿਹੜੇ ਪਿੰਡ ਦੇ ਆ?
ਉਹ ਤੇਜਾ ਵਾਲੀ ਬਾਕੀਪੁਰ
ਤੇਜਾ ਵਾਲੇ ਦੇ ਬਾਕੀ
ਤਰਨ ਤਾਰਨ ਤੋਂ।
ਤਰਨਤਾਰਨ।
ਤਰਨ ਤਾਰਨ ਦੇ ਨਾਲ ਬਾਕੀ।
ਤੇਜਾ ਸਿੰਘ ਵਾਲੀ। ਅੱਛਾ
ਹਾਂਜੀ,
ਹਾਂਜੀ,
ਅੱਛਾ, ਏਜੰਟ ਜਿਹੜੇ ਮਾਮੇ ਮਾਮੇ ਇੱਥੇ ਕਿ ਉੱਥੇ ਆ?
ਇੱਥੇ ਹੈ।
ਮਾਮੇ ਇੱਥੇ ਆ ਜੀ।
ਹਾਂ, ਇੱਥੋਂ ਜ਼ੋਰ ਲਾਈ ਜਾਂਦੇ ਹੋ।
ਹਾਂਜੀ,
ਹਾਂਜੀ, ਇੱਥੋਂ ਬੜੇ ਮੁੰਡੇ ਨਾਲ ਇਸ ਤਰ੍ਹਾਂ ਭੇਜੇ ਆ ਜੀ, ਘੱਟ ਤੋਂ ਘੱਟ ਕਾਫੀ ਬੰਦੇ ਭੇਜੇ।
ਹਾਂ, ਉਹ ਨਹੀਂ ਦੀ ਉਹਦੀ ਉਹ ਲਾਸ਼ ਮੰਗਾਉਂਦੇ ਉਹਦੀ, ਮੁੜ ਕੇ ਐਫੀਡੇਵਿਟ ਦਾ ਉਹਨਾਂ ਮਾਮਿਆਂ ਦੇ ਖਿਲਾਫ ਪਰਚਾ ਕਰਾਈਏ ਪਹਿਲਾਂ।
ਹਾਂਜੀ
ਠੀਕ ਹੈ ਜੀ।
ਹਾਂਜੀ, ਮਾਮੇ ਡਏ ਏਜੰਟ।
ਉਹਨਾਂ ਦੇ ਖਿਲਾਫ ਹੋਰ ਬੰਦੇ ਦਾ ਬੇੜਾ ਗਰਕ ਕਰਨਗੇ, ਆਪਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ।
ਹਾਂਜੀ, ਠੀਕ ਹੈ ਸਰ।
ਠੀਕ ਹੈ ਕਿ ਨਹੀਂ ਗੱਲ? ਠੀਕ, ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭਗਾਉਂਦੇ ਭਗਾਉਂਦੇ ਆਪਾਂ, ਕੋਈ ਗੱਲ ਕੋਈ ਗੱਲ ਮਾਰ ਦੇ ਆਵਾਜ਼ ਦੇ ਬੜਾ, ਜਲਦੀ ਕਰੋ।
ਇਹ ਮੰਗਾਓ ਜੀ, ਬਹੁਤ ਮਿਹਰਬਾਨੀ।
ਮਤਾਲਾ ਕਰਦੇ, ਕੋਈ ਨਹੀਂ, ਅਸੀਂ ਕਰਦੇ ਹਾਂ। ਕੋਈ ਇੱਕ ਨੰਬਰ ਚਾਹੀਦਾ ਜਿਹੜਾ ਕੋਈ ਉੱਥੇ ਬੰਦਾ ਹੋਵੇ ਆਪਣਾ, ਇੱਕ ਟੈਲੀਫੋਨ ਨੰਬਰ ਚਾਹੀਦਾ।
ਸਰ ਮੇਨ ਗੱਲ ਮੇਨ ਗੱਲ ਸਰ ਇਹ ਆ, ਜਿਹੜੇ ਏਜੰਟ ਆ ਨਾ, ਇਹ ਉਹਨਾਂ ਦਾ ਭਾਣਜਾ ਵਾ, ਉਹਨਾਂ ਨੇ ਭੇਜਿਆ ਵਾ ਤੇ ਉਹਨਾਂ ਨੇ ਉੱਥੇ ਬ੍ਰੇਕ ਲਾਈ ਆ ਵੀ ਅਸੀਂ ਸੰਸਕਾਰ ਉਹਨਾਂ ਲਿਖ ਕੇ ਦੇ ਚੁੱਕੇ ਆ ਵੀ ਅਸੀਂ ਉੱਥੇ ਸੰਸਕਾਰ ਉੱਥੇ ਕਰਨਾ।
ਇੱਥੇ ਨਹੀਂ ਆਉਣ ਦੇਣਾ।
ਇਹ ਪਰਿਵਾਰ ਇਹ ਮਤਲਬ ਚਾਹੁੰਦਾ ਵੀ ਇੱਥੇ ਮੰਗੋ।
ਹਾਂ, ਤੇ ਮਾਮੇ ਮਾਮੇ ਸਗੇ ਮਾਮੇ,
ਮਤਲਬ ਮੁਸ਼ਕਲ ਸਕੇ ਮਾਮੇ
ਹਾਂਜੀ, ਸਗੇ ਮਾਮੇ।
ਹਾਂ, ਇਹ ਵਿਆਹ ਕਿ ਅਨਮੈਰਿਡ?
ਹਾਂਜੀ, ਵਿਆਹ
ਹਾਂ,
ਉਹ ਉਹਨਾਂ ਨੂੰ ਮਗਰ ਲਾਇਆ ਉਹਨਾਂ ਨੇ ਮਾਮਿਆਂ ਨੇ ਬਾਜੀ।
ਮਤਲਬ ਇਹਦੀ ਮਿਸਜ ਨੂੰ ਵੀ ਉਹਨਾਂ ਨੇ ਆਪਣੇ ਮਗਰ ਮਤਲਬ ਮਾਮਿਆਂ ਨੇ ਉੱਥੋਂ
ਫਿਰ ਤਾਂ ਤੁਹਾਡੇ ਘਰ 'ਚ ਦਾ ਫੜਾ ਤੇ ਫਿਰ ਕੀ ਕਰਾਂ? ਫਿਰ ਤਾਂ ਤੁਹਾਡੀ ਘਰ ਦੀ ਪ੍ਰੋਬਲਮ ਹੈ। ਜੇ ਉੱਥੇ ਕੁੜੀ ਨੇ ਕਹਿ ਤਾ ਵੀ ਅਸੀਂ ਸੰਸਕਾਰ ਇੱਥੇ ਕਰਨਾ, ਫਿਰ ਕੀ ਕਰਾਂ?
ਬਸ ਆਹ ਪ੍ਰੋਬਲਮ ਹੈ।
ਨਾ, ਇਹੋ ਗੱਲ ਹੈ।
ਨਹੀਂ ਨਹੀਂ, ਇਹ ਫਿਰ ਆਪਾਂ ਨਹੀਂ ਨਾ ਇਹ 'ਚ ਕੋਈ ਕਰ ਸਕਦਾ। ਵੇਖੋ, ਮੈਂ ਲਾਸ਼ ਮੰਗਾ ਸਕਦਾ।
ਹਾਂਜੀ
ਅੱਜ ਵੀ ਇੱਕ ਲਾਸ਼ ਗੁਆਟੇਮਾਲਾ ਤੋਂ ਚੱਲੀ ਆ ਹੁਣ ਹਰਿਆਣੀ ਆਈ, ਉੱਥੇ ਮੈਂ ਚੱਲਿਆ, ਸੰਸਕਾਰ ਹੋਇਆ।
ਹਾਂਜੀ
ਮਤਲਬ ਲਾਸ਼ ਆਪਾਂ ਮੰਗਾ ਦਾਂਗੇ, ਕੋਈ ਗੱਲ, ਪਰ ਜੇ ਉਹ ਬੰਦਿਆਂ ਨੇ ਉੱਥੇ ਮਤਲਬ ਆਪੋ ਵਿੱਚ ਹੀ ਪੰਗਾ ਪਾ ਲਿਆ ਤਾਂ ਫਿਰ
ਮਤਲਬ ਉਹਦੇ ਪਰਿਵਾਰ ਜਿਹੜੀ ਮਿਸਜ ਆ ਉਹਦੇ ਸਾਈਨ ਮਤਲਬ।
ਮੈਂ ਤਾਂ ਹੋਣਗੇ ਉਹ ਵਿਆਹ ਉਹ।
ਹਾਂਜੀ।
ਹਾਂ,
ਭਾਜੀ, ਡਾਇਰੈਕਟ ਕਾਲ ਜੇ ਉਹਨਾਂ ਨੇ WhatsApp।
ਕੋਈ ਗੱਲ ਨਹੀਂ। ਹੈਲੋ ਢਿੱਲੋਂ ਸਾਹਿਬ, ਕੀ ਹਾਲ ਜੇ? ਅੱਛਾ, ਮੇਰੀ ਗੱਲ ਸੁਣ, ਸਤਨਾਮ ਸਿੰਘ ਮੇਰੇ ਕੋ ਮਤਲਬ ਜਰਮਨ ਤੋਂ ਆਏ ਐਨ ਆਰ ਆਈ, ਕਹਿਰ ਵਾਲਾ, ਕਹਿਰ ਵਾਲਾ ਪਿੰਡ, ਕਹਿਰ ਵਾਲਾ। ਹਾਂ, ਇਹਨਾਂ ਦੀ ਸਰ ਤਕਸੀਮ ਦਾ ਕੇਸ ਹੈ ਤੁਹਾਡੇ ਕੋਲ। ਇਹ ਬੰਦੇ ਪਿਛਲੇ ਬਾਰਾਂ ਬਾਰਾਂ ਸਾਲਾਂ ਤੋਂ ਤੁਰੇ ਫਿਰਦੇ ਆ ਤਕਸੀਮ ਕਰਾਉਣ ਲਈ। ਹੂੰ ਹੂੰ ਹਾਂ
ਕੰਪਨੀ ਨੇ ਵੀ ਆਪ ਹੀ
ਹੂੰ।
ਆਹ ਆਹੋ, ਚਲੋ ਹੈਗਾ। ਇਹ ਸਾਡੀ ਨੇ ਲਿੰਕ ਦਿੱਤਾ, ਕਰਨ ਲੱਗੇ ਸਾਂ ਗੱਲ, ਉਹਨਾਂ ਨੇ ਰੋਕ ਲਾਤੀ ਵੀ ਨਹੀਂ ਗਏ ਜਿਹੜਾ ਆਪਾਂ ਵੀ ਉੱਥੇ ਉਹਦੇ।
ਤੁਸੀਂ ਬਾਕੀ ਕੰਮ ਛੱਡੋ, ਬਾਕੀ ਕੰਮ ਛੱਡੋ। ਦੇਖੋ, ਸਰਕਾਰ ਦਾ ਫੈਸਲਾ ਕਿ ਇਹ ਐਨ ਆਰ ਆਈ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਣੀ, ਭਾਵੇਂ ਜੋ ਮਰਜ਼ੀ ਹੋ ਜੇ। ਤੁਸੀਂ ਆਪਣੀ ਡਿਊਟੀ ਕਰੋ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਰ ਜੀ, ਤੁਸੀਂ ਮੇਰੀ ਗੱਲ ਸੁਣੋ, ਸਭ ਤੋਂ ਪਹਿਲਾਂ ਤਾਂ ਇਹਦੀ ਤਕਸੀਮ ਕਰਾਓ ਬਸ। ਅਬ ਜਿਹਨੂੰ ਮਰਜ਼ੀ ਕਹਿਤਾ, ਤੁਸੀਂ ਦੱਸੋ ਕਿੰਨੇ ਦਿਨਾਂ ਚ ਕਰਾ ਕੇ ਦੋਗੇ? ਮੈਨੂੰ ਟਾਈਮ ਦੱਸੋ ਜੀ, ਕਿੰਨੇ ਲੱਗਦੇ? ਇਹ ਸਰ ਜੀ, ਬਾਰਾਂ ਸਾਲ ਹੋ ਗਏ ਇਹਨਾਂ ਨੂੰ। ਕੋਈ ਨਹੀਂ ਆਇਆ ਤਾਂ ਫਿਰ ਕੀ ਆ? ਨਹੀਂ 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 ਸਰ ਜੀ, ਤੁਸੀਂ ਤੁਸੀਂ ਫਾਲੋ ਕਰੋ ਮੈਨੂੰ, ਮੈਨੂੰ ਫਾਲੋ ਕਰੋ, ਤੁਸੀਂ ਗਾਈਡ ਨਾ ਕਰੋ, ਮੈਨੂੰ ਫਾਲੋ ਕਰੋ। ਮੈਂ ਮੈਂ ਤੁਹਾਨੂੰ ਜੋ ਕਹਿ ਰਿਹਾ, ਤੁਸੀਂ ਉਹ ਕਰੋ। ਤੁਸੀਂ ਸਰ ਜੀ, ਇਹਨਾਂ ਦੀ ਇਹਨਾਂ ਦੀ ਇਕੱਤੀ ਮਾਰਚ ਤੱਕ ਇਹਨਾਂ ਦੀ ਤਕਸੀਮ ਹੋਣੀ ਚਾਹੀਦੀ ਹੈ ਜੀ। ਹੂੰ ਹੂੰ ਗਵਰਨਮੈਂਟ ਗਵਰਨਮੈਂਟ ਵੱਲੋਂ ਕਿੰਨਾ ਟਾਈਮ ਲੱਗਦਾ ਤਕਸੀਮ ਤੇ, ਇਹ ਦੱਸੋ ਮੈਨੂੰ। ਹੂੰ ਹੂੰ ਨਹੀਂ ਨਹੀਂ, ਤੁਸੀਂ ਤੁਸੀਂ ਸਰ ਇਹਨੂੰ, ਸਰ ਜੀ, ਇਹਨੂੰ ਪਹਿਲ ਦੇ ਆਧਾਰ ਤੇ ਢਿੱਲੋਂ ਸਾਹਿਬ, ਇਹ ਬੰਦੇ ਜਨਮ ਤੋਂ ਦੂਜੀ ਤੀਜੀ ਵਾਰ ਆ ਗਏ, ਚੌਥੀ ਵਾਰ, ਇਹ ਮਤਲਬ ਦੁਬਾਰਾ ਨਾ ਆਉਣ, ਇਹਨਾਂ ਦਾ ਪਹਿਲਾਂ ਕੰਮ ਕਰੋ ਜੀ ਬਸ। ਤੁਸੀਂ ਛੱਡੋ ਬਾਕੀ ਟੈਕਨੀਕਲ ਚੀਜ਼ਾਂ ਛੱਡੋ, ਪਹਿਲਾਂ ਇਹਨਾਂ ਦਾ ਕੰਮ ਕਰੋ ਬਸ।
ਆ ਨਾਲ ਨਾਲ
ਹੂੰ
ਆ ਜਾ।
ਹਾਂ, ਚਲੋ ਕੱਲ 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 ਤੁਹਾਡੇ ਕੋਲ ਆਉਂਦੇ ਆ। ਇਹਨਾਂ ਦਾ ਸਰ ਜੀ ਪਹਿਲਾਂ ਕੰਮ ਕਰਕੇ ਸੋਮਵਾਰ ਆਉਣਗੇ ਤੁਹਾਡੇ ਕੋਲ। ਇਹਨਾਂ ਦਾ ਕੰਮ ਹੋਣਾ ਚਾਹੀਦਾ, ਮੇਰੇ ਕੋਲ ਦੁਬਾਰਾ ਨਹੀਂ ਆਉਣੇ ਚਾਹੀਦੇ। ਹਾਂ, ਜੇ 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 ਦੁਬਾਰਾ ਆਏ ਸਰ ਜੀ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਜੇ, ਫਿਰ ਨਾ ਮੈਨੂੰ ਕਿਹੋ। ਮੈਂ ਹੀ ਬੰਦੇ ਹੀ ਨਹੀਂ ਬਰਦਾਸ਼ਤ ਕਰ ਸਕਦੇ ਜੇ ਗੱਲ। ਹਾਂ ਬਾ ਮੈਂ ਮੈਂ ਸਰ ਜੀ, ਮੈਂ ਤੁਹਾਡੇ ਕੋਲ ਭੇਜਤਾ, ਇਹਨਾਂ ਦੀ ਤਕਸੀਮ ਕਰਾ ਕੇ ਦਿਓ ਬਸ। ਜਾਓ ਜੀ ਸਵੇਰੇ ਮੰਡੇ ਜਾਓ ਇਹਨਾਂ ਕੋਲ। ਓਕੇ।
ਮੈਂ ਕਿਹਾ ਕੋਈ ਗੱਲ ਨਹੀਂ, ਥੋੜੀ ਤੇਜ਼ੀ ਕਰ ਦਿਓ ਕੰਮ 'ਚ, ਗੱਲ ਤਾਂ ਇੰਨੀ ਆ। ਹਾਂ, ਤੇਜ਼ੀ ਕਰ ਦਿਓ ਕੰਮ 'ਚ, ਗੱਲ ਤਾਂ ਇੰਨੀ ਆ ਬਸ, ਹੋਰ ਕੀ ਆ। Okay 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 bye. ਜਾਓ ਜਾਓ ਜਾਓ। ਮਹਾਰਾਜ ਜੀ, ਮੈਂ ਤੁਹਾਡੀ ਲਾਸ਼ ਮੰਗਾ ਕੇ ਦੇ ਸਕਦਾ, ਪਰ ਜੇ ਤੁਹਾਡੀ ਉਹਦੀ ਬਹੂ ਨਾਲ ਸਹਿਮਤ ਹੋਈ ਫੇਰ ਨਹੀਂ ਜਾਉਣੀ। ਮੈਂ ਤਾਂ ਵੇਖੋ ਰੋਜ਼ ਇਹ ਕੰਮ, ਮਤਲਬ ਪਰਮਾਤਮਾ ਦਾ ਨਾ ਕਰੇ, ਮੇਰੀ ਡਿਊਟੀ ਲੱਗੀ ਆ ਸਰਕਾਰ ਵੱਲੋਂ, ਮੈਂ ਤੇ ਕੰਮ ਕਰਦਾ ਰਹਿੰਦਾ।
ਸਰ, ਅਸੀਂ ਉੱਥੇ ਮਤਲਬ ਐਪਲੀਕੇਸ਼ਨ ਅਸੀਂ ਭੇਜੀ, ਅਸੀਂ ਰੋਕ ਲਾਈ ਉੱਥੇ।
ਕੀ?
ਉਹ ਰੁਕੀ ਹੈ ਨਾ। ਹੁਣ ਅਸੀਂ ਵੀ ਆਪਣੇ ਵੱਲੋਂ ਵੀ ਲਿਖ ਕੇ ਦਿੱਤਾ ਨਾ।
ਉਹਨਾਂ ਵੱਲੋਂ ਵੀ ਮਤਲਬ
ਇਹ ਮਤਲਬ ਤਾਇਆ ਜੀ ਨਾ, ਛੋਟੇ ਨੂੰ ਬੱਚੇ ਨੂੰ ਪਾਲਿਆ ਵੀ ਇਹਨਾਂ ਨੇ।
ਹਾਂ,
ਪਾਲਿਆ ਵੀ ਨਹੀਂ ਆ, ਛੋਟਾ ਜਿਹਾ, ਮੰਮੀ ਡੈਡੀ ਨਹੀਂ ਉਹਦਾ ਹੈਗਾ।
ਉਹਦਾ ਮੰਮੀ ਡੈਡੀ ਵੀ ਹੈ ਨਹੀਂ ਨਾ ਬੱਚੇ ਦਾ, ਤੇ ਪਾਲਿਆ ਇਹਨਾਂ ਹੀ, ਸਾਰੀ ਉਮਰ ਇਹਦੇ ਕੋਲ ਰਿਹਾ, ਇਹਨਾਂ ਹੀ ਵਿਆਹ ਕੀਤਾ।
ਘਰ ਵਾਲੀ ਕਿੱਥੇ ਆ?
ਹਾਂਜੀ,
ਘਰ ਵਾਲੀ ਇੱਥੇ ਕਿ ਉੱਥੇ ਆ?
ਘਰ ਵਾਲੀ ਇੱਥੇ ਹਰਿਆੜ ਆ।
ਘਰ ਘਰ ਵਾਲੀ ਇੱਥੇ ਆ ਜੀ,
ਹਾਂ,
ਉਹ ਇੱਥੇ ਆ ਹਰਿਆੜ ਪਿੰਡ 'ਚ ਵਿਆਹਿਆ।
ਅੱਛਾ,
ਉਹ ਇੱਥੇ ਆ।
ਉੱਥੇ ਘਰ।
ਹਾਂ, ਚਲੋ ਕੋਈ ਨਹੀਂ, ਮੈਂ ਮੈਂ ਕਰਦਾ ਕੋਸ਼ਿਸ਼ ਪੂਰੀ। ਹਾਂ, ਅਸੀਂ ਕਰਦੇ ਕੋਸ਼ਿਸ਼। ਆ ਬੇਟਾ ਲੈ ਆ ਕਰਦੇ, ਕੋਈ ਕਰਦੇ ਪਤਾ ਨਹੀਂ। ਘਰ ਵਾਲੀ ਨੂੰ ਸਮਝਾਓ ਨਾ, ਤੁਹਾਡਾ ਜੇ ਰਹਿ ਗਈ ਤੇ ਆਪੋ ਚ ਹੀ ਰਫੜ ਜੇ ਰਹਿ ਜਾਣੀ, ਓਦਾਂ ਕੋਈ ਚੱਕਰ ਨਹੀਂ।
ਸਮਝਾਇਆ ਜੀ, ਉਹ ਮਾਮੇ ਨਹੀਂ ਕਿਸੇ ਬੰਨੇ ਲੱਗਣ ਦੇਣ ਡਏ।
ਉਹ ਫਿਰ ਭਾਜੀ ਸਾਡੇ ਕੀ ਵਾਸਤੇ ਗੱਲ ਬਾ ਉਹ ਅਸੀਂ ਤੇ ਵੇਖੋ, ਅਸੀਂ ਤਾਂ ਕਾਨੂੰਨੀ ਜੋ ਮਦਦ ਕਰ ਸਕਦੇ ਹਾਂ ਸਰਕਾਰ ਵੱਲੋਂ, ਅਸੀਂ ਤਾਂ ਸਭ ਲੋਕਾਂ ਦੀ ਕਰਦੇ।
ਹਾਂਜੀ ਹਾਂਜੀ, ਉਹ ਗੱਲ ਹੈ।
ਸਾਡੇ ਮੁੱਖ ਮੰਤਰੀ ਨੇ ਹਦਾਇਤ ਕੀਤੀ, ਅਸੀਂ ਤਾਂ ਹਰ ਬੰਦੇ ਦੀ ਮਦਦ ਕਰਦੇ, ਪਰ ਜੇ ਘਰਾਂ ਵਾਲੇ ਆਪੋ ਚ ਲੜ ਪੈਣਗੇ ਤਾਂ ਆਪਾਂ ਤਾਂ ਨਹੀਂ ਨਾ ਕੁਝ ਕਰ ਸਕਦੇ।
ਸਰ, ਉਹਨਾਂ ਨੂੰ ਮੁਸ਼ਕਲ ਵੀ ਕੀ ਹੈ ਇੱਥੇ ਆਉਣ ਦੇ ਵਿੱਚ? ਮਤਲਬ ਇਹ ਉਹਨਾਂ ਨੂੰ ਸਾਨੂੰ ਦੱਸਣਾ ਵੀ ਆਹ ਮੁਸ਼ਕਲ ਆ, ਵੀ ਕੋਈ ਉਹਦਾ ਲਫੜਾ, ਕੋਈ ਜਾਇਦਾਦ ਦਾ ਵਾ, ਕੀ ਲਫੜਾ ਵਾ, ਕਾਹਦਾ ਵਾ, ਉਹਨਾਂ ਨੇ
ਅਸੀਂ ਇਹੋ ਹੀ ਜਾਂਦੇ ਆ, ਸਾਨੂੰ ਚਲੋ ਦੱਸ ਹੀ ਦੇਵੇ ਕੋਈ। ਸਾਰੇ ਪਿੰਡ ਦੇ ਸਾਰੇ
ਹਾਂ,
ਭੇਜਿਆ ਵਾ।
ਨਹੀਂ ਭਾਜੀ, ਉਹਨਾਂ ਨੂੰ ਟਰੰਪ ਕਰਕੇ ਨਾ ਮੁਸ਼ਕਲ ਆਉਂਦੀ ਹੋਵੇ, ਪੇਪਰ ਨਹੀਂ ਨਾ ਟਰੰਪ ਨੇ ਜਿਹੜਾ ਉਹਨਾਂ
ਹਾਂਜੀ।
ਉਹ ਨਹੀਂ, ਟਰੰਪ ਦਾ ਕੋਈ ਮਸਲਾ ਨਹੀਂਗਾ।
ਟਰੰਪ ਦਾ ਨਹੀਂ ਜੀ, ਟਰੰਪ ਨੇ ਕੱਲ ਕੱਲ ਨੂੰ
ਟਰੰਪ ਨੇ ਕੀ ਕਹਿਣਾ ਉਹਨਾਂ ਨੂੰ?
ਹਾਂਜੀ,
ਉਹਦਾ ਕਾਹਦਾ?
ਟਰੰਪ ਦਾ ਨਹੀਂ ਮਸਲਾ ਕੋਈ।
ਹਾਂਜੀ।
ਹਾਂ, ਟਰੰਪ ਮਰੇ ਬੰਦੇ ਨੂੰ ਟਰੰਪ ਨੇ ਕਹਿਣਾ, ਜਿੰਦੇ ਗੱਲ ਲੜਿਆ ਬਾਹਰ।
ਉਹ ਜਿੰਦਾ ਭੇਜਣ ਡਿਆ ਉਹਨੇ ਮਰੇ ਨੂੰ
ਉਹਨਾਂ ਨੂੰ ਇੱਕੋ ਡਰ ਆ ਵੀ ਸਾਡੇ ਇੱਧਰ ਆ ਕੇ ਸਾਡੇ ਤੇ ਪਰਚਾ ਦਰਜ ਨਾ ਹੋ ਜਾਵੇ ਹੋਰ।
ਹਾਂ, ਉਹ
ਬਸ ਉਹਨਾਂ ਨੂੰ ਇਹੋ ਡਰ
ਉਹਨੂੰ ਆਪਣਾ ਡਰ।
ਪਰਚਾ ਤੇ ਵੈਸੇ ਕਰਾ ਦਾਂਗੇ, ਕੋਈ ਗੱਲ ਨਹੀਂ।
ਉਹਨਾਂ ਨੂੰ।
ਆ ਪਰਚਾ ਕਰਾ ਦਾਂਗੇ ਜੇ ਉਹਨਾਂ ਗਲਤ ਕੰਮ ਕੀਤਾ। ਕਿੰਨੇ ਕਿੰਨੇ ਪੈਸੇ ਲਏ ਉਹਨਾਂ?
ਪੈਸੇ ਲੈ ਕੇ, ਪੈਸੇ ਲੈ ਨਾ ਪੰਜਾਹ ਪਚਵੰਜਾ ਲੱਖ ਰੁਪਈਆ।
ਪੰਜਾਹ ਪਚਵੰਜਾ ਲੱਖ। ਕਿਹੜੇ ਪਿੰਡ ਦੇ ਆ?
ਉਹ ਤੇਜਾ ਵਾਲੀ ਬਾਕੀਪੁਰ,
ਤੇਜਾ ਵਾਲੇ ਦੇ ਬਾਕੀ
ਤਰਨ ਤਾਰਨ।
ਤਰਨਤਾਰਨ।
ਤਰਨਤਾਰਨ ਦੇ ਨਾਲ ਬਾਕੀ।
ਤੇਜਾ ਸਿੰਘ ਵਾਲੀ। ਅੱਛਾ
ਹਾਂਜੀ।
ਹਾਂਜੀ,
ਅੱਛਾ, ਏਜੰਟ ਜਿਹੜੇ ਮਾਮੇ ਮਾਮੇ ਇੱਥੇ ਕਿ ਉੱਥੇ ਆ?
ਇੱਥੇ ਆ।
ਮਾਮੇ ਇੱਥੇ ਆ ਜੀ।
ਹਾਂ, ਇੱਥੋਂ ਜ਼ੋਰ ਲਾਈ ਜਾਂਦੇ ਹੋ।
ਹਾਂਜੀ।
ਹਾਂਜੀ, ਇੱਥੇ ਬੜੇ ਮੁੰਡੇ ਨਾਲ ਇਸ ਤਰ੍ਹਾਂ ਭੇਜੇ ਆ ਜੀ, ਘੱਟ ਤੋਂ ਘੱਟ ਕਾਫੀ ਬੰਦੇ ਭੇਜੇ।
ਹਾਂ, ਉਹ ਨਹੀਂ ਨਹੀਂ, ਉਹਦੀ ਉਹ ਲਾਸ਼ ਮੰਗਾਉਂਦੇ।